ਗੁਰਬਾਣੀ ਦੀ ਇਹ ਪੰਕਤੀ ਤਾਂ ਭੈਣਾਂ ਸੁਣਦੀਆਂ ਖੁਸ਼ ਹੋ ਜਾਂਦੀਆਂ ਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਹਾ ਮੇਰੇ ਪਾਤਸ਼ਾਹ ਨੇ, ਜਿਹੜੀਆਂ ਬੀਬੀਆਂ, ਜਿਹੜੀਆਂ ਧੀਆਂ, ਜਿਹੜੀਆਂ ਭੈਣਾਂ ਚੰਗੀਆਂ ਨੇ, ਸਚਿਆਰ ਨੇ, ਉੱਚੇ ਇਖਲਾਕ ਦੀਆਂ ਮਾਲਕ ਨੇ, ਮਾੜਾ ਨਾ ਕਹੋ ਉਹਨਾਂ ਨੂੰ ਸਿਰਫ ਇਸ ਕਰਕੇ ਕਿ ਔਰਤ ਆ। ਨਹੀਂ, ਇਹ ਵਡਿਆਈ ਗੁਰੂ ਪਾਤਸ਼ਾਹ ਨੇ ਦਿੱਤੀ ਆ, ਗੁਰਬਾਣੀ ਦੇ ਬੋਲ ਆ। ਤੇ ਇਸੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਜਦੋਂ ਇਖਲਾਕ ਤੋਂ ਡਿੱਗ ਪਈ, ਤੇਰੀ ਸੋਚ ਅੰਦਰ ਵਿਕਾਰ ਆ ਗਏ, ਤੂੰ ਇੱਜ਼ਤ ਨੂੰ ਤਾਰ-ਤਾਰ ਕਰਨ ਲੱਗ ਗਈ, ਤੂੰ ਮਾਪਿਆਂ ਦੀ ਪੱਤ ਰੋਲਣ ਵਾਲੇ ਪਾਸੇ ਤੁਰ ਪਈਆਂ, ਤੇ ਗੁਰੂ ਨੇ ਬੋਲ ਵਰਤੇ ਨੇ, ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਆਹਾਜ। ਐਸ ਰਾਹ ਪਈਆਂ ਚਾਹੇ ਬੀਬੀਆਂ ਨੇ ਚਾਹੇ ਭਾਈ ਨੇ, ਗੁਰੂ ਨੇ ਕਿਹਾ ਫਿਰ ਸ਼ਰਮ ਗਿਆ ਘਰ ਆਪਣੇ, ਪੱਤ ਉੱਠ ਚੱਲੀ ਨਾਲ। ਜਿੱਥੇ ਸ਼ਰਮ ਹਯਾ ਦਾ ਪਰਦਾ ਚੁੱਕਿਆ ਗਿਆ ਉੱਥੇ ਇੱਜ਼ਤਾਂ ਨਹੀਂ ਰਹਿੰਦੀਆਂ। ਗੁੱਤਾਂ ਮਨਾ ਕੇ ਰੀਲਾਂ ਪਾਉਣ ਵਾਲੀਆਂ, ਅੱਧ ਨੰਗੀਆਂ ਹੋ ਹੋ ਨੱਚਣ ਵਾਲੀਆਂ ਉਹ ਬੀਬੀਆਂ ਦੇ ਗੁਰੂ ਨਾਨਕ ਦਾ ਕਰ ਕਰੜੀ ਚਪੇੜ ਲਾਉਂਦਾ ਕਿ ਤੁਹਾਡੇ ਪਿਓ ਦੇ ਨਾਮ ਮਗਰ, ਤੁਹਾਡੇ ਦਾਦੇ ਦੇ ਨਾਮ ਮਗਰ, ਤੁਹਾਡੇ ਨਾਨੇ ਦੇ ਨਾਮ ਮਗਰ ਸਿੰਘ ਲੱਗਦਾ, ਤੁਹਾਡੀਆਂ ਮਾਵਾਂ ਦੇ ਨਾਮ ਮਗਰ ਕੌਰ ਲੱਗਦਾ, ਤੇ ਤੁਸੀਂ ਆਹ ਜੇ ਕਰਤੂਤਾਂ ਕਰਦੇ ਹੋ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ, ਚੱਪਣੀ 'ਚ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਜੇ ਤੁਸੀਂ ਆਪਣੇ ਆਪ ਨੂੰ ਹਲੇ ਵੀ ਇਹ ਚਾਹੁੰਦੇ ਹੋ ਕਿ ਅਸੀਂ ਬਹੁਤ ਮਹਾਨ ਆ, ਬਹੁਤ ਚੰਗੀਆਂ। ਹੁਣ ਜੇ ਗੁਰੂ ਦੇ ਇਸ ਬੋਲ ਨੂੰ ਗੁਰੂ ਦੀ ਸਟੇਜ ਤੋਂ ਇਹੋ ਜਿਹੀਆਂ ਕਰਤੂਤਾਂ ਕਰਨ ਵਾਲੀਆਂ ਬੀਬੀਆਂ ਸੁਣਨਗੀਆਂ, ਉਹਨਾਂ ਨੂੰ ਗੁਰਦੁਆਰਾ ਨਹੀਂ ਚੰਗਾ ਲੱਗਣਾ, ਉਹਨਾਂ ਨੂੰ ਗੁਰੂ ਦੇ ਬੋਲ ਨਹੀਂ ਚੰਗੇ ਲੱਗਣੇ। ਉਹ ਕਹਿਣਗੇ ਨਹੀਂ, ਸਾਨੂੰ ਇੰਨੀ ਗੱਲ ਹੀ ਸੁਣਾਓ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਨਦਰ ਕਰਨ ਵਾਲਾ ਸਤਿਗੁਰੂ, ਇਹ ਵੀ ਉਹਦੇ ਨਦਰ ਵਾਲੇ ਬੋਲ ਨੇ ਕਿ ਆਹ ਕਿਰਪਾ ਦੀ ਪਾਤਰ ਬਣ, ਇਖਲਾਕ ਨੂੰ, ਇੱਜ਼ਤਾਂ ਨੂੰ ਸੰਭਾਲੋ, ਚਾਹੇ ਕੋਈ ਭਾਈ ਆ ਚਾਹੇ ਕੋਈ ਭੈਣ ਆ। ਤੇ ਜੇ ਅਸੀਂ ਇਸ ਰਾਹ ਤੁਰ ਪਏ ਆ ਵੀ ਆਹ ਕਰਤੂਤਾਂ ਕਰਨ ਲੱਗ ਗਏ ਅਸੀਂ ਕਿ ਸਾਡੇ ਇਖਲਾਕ, ਸਾਡੇ ਉਹ ਪੁਰਖੇ, ਸਾਡੇ ਉਹ ਬਜ਼ੁਰਗ ਜਿਹੜੇ ਗਜ਼ਨੀ ਦੇ ਬਾਜ਼ਾਰਾਂ 'ਚ ਜਾ ਜਾ ਉਹਨਾਂ ਦੁਸ਼ਮਣਾਂ ਨਾਲ ਲੋਹਾ ਲੈਂਦੇ ਰਹੇ ਨੇ, ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਕਿ ਤੁਸੀਂ ਅਫਗਾਨ ਅਫਗਾਨਿਸਤਾਨ ਦੀ ਉਸ ਧਰਤੀ ਤੇ ਮੁਗਲ ਪਠਾਨ ਇਸ ਬੱਚੀਆਂ ਦੀ ਇੱਜ਼ਤ ਰੋਲਦੇ ਹੋ, ਇਹਨਾਂ ਨੂੰ ਤੁਸੀਂ ਅੱਖਾਂ ਦੇ ਮੂਹਰੇ ਨਚਾਉਣੇ ਹੋ, ਬੇਪਤ ਕਰਦੇ ਹੋ। ਤੇ ਅੱਜ ਘਰ ਘਰ ਗਜ਼ਨੀ ਦੀ ਮੰਡੀ ਬਣ ਰਹੀ ਆ, ਹਰ ਮੋਬਾਈਲ ਦੇ ਵਿੱਚ ਅਸੀਂ ਆਪਣੇ ਆਪ ਨੰਗੇਜ ਪ੍ਰਮੋਟ ਕਰ ਰਹੇ ਹਾਂ ਤੇ ਧੀਆਂ ਅਸੀਂ ਸਿੱਖਾਂ ਦੀਆਂ ਕਹਾ ਰਹੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਦੇ ਆ ਬੋਲ ਚਪੇੜ ਵਾਂਗੂ ਵੱਜਣਗੇ ਕਿ ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸ਼ੈਯਾਦ। ਇਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਸ਼ਾਬਾਸ਼ ਦਿੰਦੇ ਨੇ, ਜਿੱਥੇ ਥਾਪੜਾ ਦਿੰਦੇ ਨੇ, ਉੱਥੇ ਵਿਗੜਿਆਂ ਦੇ ਥੱਪੜ ਵੀ ਮਾਰਦੇ ਨੇ। ਪਰ ਸਾਡੀ ਆਦਤ ਕੀ ਆ? ਸਾਨੂੰ ਥਾਪੜਾ ਤਾਂ ਪਸੰਦ ਆ, ਸਾਨੂੰ ਥੱਪੜ ਪਸੰਦ ਨਹੀਂ ਹੈ। ਤੇ ਵਿਗੜਿਆਂ ਤਿਗੜਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਦਾਂ ਥੱਪੜ ਮਾਰ ਮਾਰ ਸਮਝਾਉਂਦੀ ਆ। ਗੁਰੂ